ਪਿਆਰ ਭਰੀ ਸਤਿ ਸ੍ਰੀ ਅਕਾਲ। Desi Kitchen ਵਿੱਚ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਆਪਾਂ ਘਰ ਵਿੱਚ ਸੌਖੇ ਤਰੀਕੇ ਨਾਲ ਬੇਸਨ ਦੀ ਬਰਫੀ ਤਿਆਰ ਕਰਾਂਗੇ। ਆਜੋ ਆਪਾਂ ਦੇਖਦੇ ਹਾਂ ਉਹਦੇ ਲਈ ਆਪਾਂ ਨੂੰ ਕਿਹੜਾ ਕਿਹੜਾ ਇੰਗਰੀਡੀਐਂਟਸ ਚਾਹੀਦਾ ਹੈ। ਆਪਾਂ ਦੋ ਕੌਲੀਆਂ ਬੇਸਨ ਦੀਆਂ ਲਈਆਂ ਏ, ਇੱਕ ਕੌਲੀ ਆਪਾਂ ਸ਼ੂਗਰ ਦੀ ਲਈ ਆ, ਇੱਕ ਕੌਲੀ ਆਪਾਂ ਪਾਣੀ ਦੀ ਲਈ ਆ ਤੇ ਇੱਕ ਕੌਲੀ ਆਪਾਂ ਬਟਰ ਦੀ ਲਈ ਹੈਗੀ। ਆਹ ਆਪਣੀ ਕੌਲੀ ਦਾ ਸਾਈਜ਼ ਹੈਗਾ, ਜਿੰਨੀਆਂ ਆਪਾਂ ਆਹ ਕੌਲੀ ਦਾ ਮੇਜਰਮੈਂਟ ਰੱਖਿਆ ਸੀਗਾ, ਇੰਨਾ ਹੀ ਆਪਾਂ ਬੇਸਨ ਲਿਆ ਸੀਗਾ। ਸਾਰਾ ਇੰਗਰੀਡੀਐਂਟਸ ਆਪਾਂ ਤੁਹਾਡੇ ਸਾਹਮਣੇ ਰੱਖਿਆ ਹੈ। ਆਹ ਆਪਾਂ ਪਲੇਟ ਦੇ ਵਿੱਚ ਬਟਰ ਲਾ ਕੇ ਇਹਨੂੰ ਤਿਆਰ ਕਰ ਲਿਆ। ਇਹਦੇ ਵਿੱਚ ਆਪਾਂ ਬੇਸਨ ਪਾਵਾਂਗੇ। ਆਪਾਂ ਹੁਣ ਬਣਾਉਣ ਲੱਗੇ ਥੋੜ੍ਹਾ ਜਿਹਾ, ਤੁਹਾਨੂੰ ਥੋੜ੍ਹਾ ਜਿਹਾ ਬਣਾ ਕੇ ਦਿਖਾਉਣ ਲੱਗੇ ਹਾਂ, ਤੇ ਤੁਸੀਂ ਫਿਰ ਇਹਦੇ ਹਿਸਾਬ ਨਾਲ ਜੇ ਤੁਸੀਂ ਤਿੰਨ ਕੌਲੀਆਂ ਲੈਣੀਆਂ ਹੈ ਤਾਂ ਫਿਰ ਦੋ ਕੌਲੀਆਂ ਸ਼ੂਗਰ ਦੀਆਂ, ਦੋ ਪਾਣੀ ਦੀਆਂ ਤੇ ਦੋ ਬਟਰ ਦੀਆਂ। ਤੁਸੀਂ ਇੱਦਾਂ ਦਾ ਤੁਸੀਂ ਆਪਣਾ ਵਧਾ ਘਟਾ ਸਕਦੇ ਆ ਜਿੰਨਾ ਕੁ ਤੁਸੀਂ ਬੇਸਨ ਬਣਾਉਣਾ ਹੈ। ਆਪਾਂ ਤੁਹਾਨੂੰ ਹੁਣ ਦੋ ਕੌਲੀਆਂ ਦੇ ਹਿਸਾਬ ਨਾਲ ਬਣਾ ਕੇ ਦਿਖਾਉਣ ਲੱਗੇ ਹਾਂ। ਦੀਵਾਲੀ ਆਉਣ ਲੱਗੀ ਆ, ਦੀਵਾਲੀ 'ਚ ਤੁਹਾਡੇ ਸਾਰਿਆਂ ਦੇ ਘਰ ਦੇ ਵਿੱਚ ਇੱਦਾਂ ਹੁੰਦਾ ਆਪਾਂ ਘਰੇ ਕੋਈ ਨਾਈਸ ਵਧੀਆ ਮਠਿਆਈ ਤਿਆਰ ਕਰੀਏ। ਤੇ ਹੁਣ ਆਪਾਂ ਇਹ ਬਣਾਉਣ ਲੱਗੇ ਹਾਂ ਬੇਸਣ। ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਆਂਢ ਗੁਆਂਢ ਨੂੰ ਸਭ ਦਾ ਮੂੰਹ ਮਿੱਠਾ ਵੀ ਕਰ ਸਕਦੇ ਆ। ਦੀਵਾਲੀ 'ਤੇ ਬਹੁਤ ਵਧੀਆ ਇਹ ਮਠਿਆਈ ਤਿਆਰ ਹੁੰਦੀ ਹੈ। ਬੇਸਣ ਤਾਂ ਸਾਰਿਆਂ ਦਾ ਫੇਵਰਟ ਹੁੰਦਾ ਹੈ। ਚਲੋ ਆਪਾਂ ਦੇਖਦੇ ਹਾਂ ਹੁਣ ਕਿਵੇਂ ਤਿਆਰ ਕਰੀਏ। ਹੁਣ ਆਪਾਂ ਗੈਸ ਔਨ ਕਰਦੇ ਹਾਂ। ਪਹਿਲਾਂ ਗੈਸ ਆਪਾਂ ਸਿਮ 'ਤੇ ਰੱਖਾਂਗੇ। ਬੇਸਨ ਬਹੁਤ ਪਿਆਰ ਨਾਲ ਭੁੰਨੀਦਾ, ਹੌਲੀ ਹੌਲੀ। ਹੁਣ ਆਪਾਂ ਇਹਦੇ ਵਿੱਚ ਆਪਾਂ ਦੇਸੀ ਘਿਓ ਲਿਆ ਹੈ, ਇਹ ਬਟਰ ਪਾਵਾਂਗੇ ਤੇ ਨਾਲ ਹੀ ਇਹਦੇ ਵਿੱਚ ਆਪਾਂ ਬੇਸਣ ਪਾ ਦਾਂਗੇ। ਤੇ ਹੁਣ ਇਹਨੂੰ ਹੌਲੀ ਹੌਲੀ ਆਪਾਂ ਹਿਲਾਈ ਜਾਣਾ, ਬਹੁਤ ਪਿਆਰ ਨਾਲ ਇਹਨੂੰ ਭੁੰਨਣਾ ਹੈ। ਬੇਸਣ ਵਧੀਆ ਭੁੱਜ ਜਾਵੇ ਤੇ ਫਿਰ ਬਾਕੀ ਦਾ ਬੇਸਣ ਤਿਆਰ ਈਜੀ ਹੋ ਜਾਂਦਾ, ਬਾਕੀ ਜਿਹੜਾ ਇਹਦੇ ਚ ਇੰਗਰੀਡੀਐਂਟਸ ਆਪਾਂ ਪਾਉਣਾ। ਤੁਸੀਂ ਇਲਾਇਚੀ ਦਾ ਪਾਊਡਰ ਵੀ ਇਹਦੇ ਵਿੱਚ ਪਾ ਸਕਦੇ ਆ। ਆਪਣੀ ਇੱਥੇ ਜਵਾਕ ਲਾਈਕ ਨਹੀਂ ਕਰਦੇਗੇ, ਆਪਾਂ ਉਹ ਸਕਿਪ ਕਰ ਦੇਣਾ। ਤੁਸੀਂ ਪਾ ਸਕਦੇ ਆ ਜੇ ਤੁਸੀਂ ਲਾਈਕ ਕਰਦੇ ਆ ਤਾਂ। ਉਹਦੇ ਨਾਲ ਸਵਾਦ ਥੋੜ੍ਹਾ ਜਿਹਾ ਹੋਰ ਵਧੀਆ ਆ ਜਾਂਦਾ, ਪਰ ਜਵਾਕ ਇੱਥੇ ਫਸੀ ਜਾਂਦੇ ਆ, ਫਿਰ ਉਹ ਖਾਂਦੇ ਨਹੀਂਗੇ। ਤੇ ਸਾਰਾ ਬਟਰ ਮਿਕਸ ਹੋ ਗਿਆ ਹੁਣ ਆਟੇ ਦੇ ਵਿੱਚ, ਇਹਦਾ ਬੇਸਨ 'ਚ। ਤੇ ਹੁਣ ਆਪਾਂ ਇਹਨੂੰ ਸਲੋਲੀ ਸਲੋਲੀ ਭੁੰਨਣਾ। ਜਦੋਂ ਇਹਨੇ ਉਦੋਂ ਆਪਾਂ ਤੁਹਾਨੂੰ ਆਪੇ ਪਤਾ ਲੱਗ ਜਾਣਾ ਜਦੋਂ ਬੇਸਨ ਨੇ ਘਿਓ ਛੱਡਤਾ ਤੇ ਵੀ ਆਪਣਾ ਬੇਸਨ ਆ ਜਿਹੜਾ ਉਹ ਤਿਆਰ ਹੋ ਗਿਆ। ਫਿਰ ਇਹਨੂੰ ਆਪਾਂ ਸਾਈਡ ਤੇ ਰੱਖ ਕੇ ਤੁਸੀਂ ਦੇਖ ਸਕਦੇ ਆ ਆਪਣਾ ਬੇਸਨ ਜਮਾ ਚੰਗੀ ਤਰ੍ਹਾਂ ਤਿਆਰ ਹੋ ਗਿਆ ਹੈ।
ਇਹਨੇ ਹੁਣ ਘਿਓ ਛੱਡ ਦਿੱਤਾ, ਬੇਸਨ ਸੈਪਰੇਟ ਹੋ ਗਿਆ, ਘਿਓ ਆਦੇ ਇੱਦਾਂ ਛੱਡ ਦਿੱਤਾ, ਤੁਸੀਂ ਦੇਖ ਸਕਦੇ ਆ। ਇਹਨੂੰ ਆਪਾਂ ਹੁਣ ਸਾਈਡ ਤੇ ਰੱਖ ਦਾਂਗੇ। ਹੁਣ ਆਪਾਂ ਚਾਹਣੀ ਤਿਆਰ ਕਰਨ ਲੱਗੇ ਆ। ਚਾਹਣੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿਵੇਂ ਤਿਆਰ ਕਰਨੀ ਆ। ਤੇ ਇਹ ਤੁਹਾਨੂੰ ਵੀਡੀਓ ਦੇਖਣ ਨੂੰ ਬਹੁਤ ਲੰਬੀ ਲੱਗੂਗੀ, ਪਰ ਇਹ ਲੰਬੀ ਵੀਡੀਓ ਨਹੀਂ ਕਿ ਤੁਹਾਨੂੰ ਥੋੜ੍ਹਾ ਥੋੜ੍ਹਾ ਪਾਰਟ ਸਾਰਾ ਚੰਗੀ ਤਰ੍ਹਾਂ ਦਿਖਾਉਂਦੇ ਕਰਕੇ ਤਾਂ ਲੰਬੀ ਲੱਗਦੀ ਆ, ਪਰ ਵੀਡੀਓ ਬਹੁਤ ਛੋਟੀ ਹੈਗੀ। ਤੁਸੀਂ ਜਿੱਦਾਂ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਈਜੀ ਬਣਾ ਸਕਦੇ ਆ, ਬਹੁਤ ਵਧੀਆ ਤੇ ਸੌਖੇ ਤਰੀਕੇ ਨਾਲ। ਤੁਸੀਂ ਦੇਖ ਸਕਦੇ ਆ ਆਪਣਾ ਬੇਸਨ ਤਿਆਰ ਹੋ ਗਿਆ ਹੈ। ਬੇਸਨ ਨੇ ਘਿਓ ਛੱਡ ਦਿੱਤਾ ਤੇ ਇਹਦੇ ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣਾ ਬੇਸਨ ਭੁੱਜ ਗਿਆ ਹੈ। ਇਹਨੂੰ ਹੁਣ ਆਪਾਂ ਸਾਈਡ ਤੇ ਰੱਖ ਦਾਂਗੇ। ਹੁਣ ਆਪਾਂ ਚਾਹਣੀ ਤਿਆਰ ਕਰਾਂਗੇ। ਚਾਹਣੀ ਤਿਆਰ ਕਰਨ ਦਾ ਤੁਹਾਨੂੰ ਸਟੈਪ ਦੱਸਦੇ ਹਾਂ ਆਪਾਂ ਕਿਵੇਂ ਬਣਾਉਣੇ ਆ। ਇਹ ਵੀਡੀਓ ਤੁਹਾਨੂੰ ਦੇਖਣ ਨੂੰ ਲੰਬੀ ਲੱਗਦੀ ਆ, ਪਰ ਇਹ ਵੀਡੀਓ ਲੰਬੀ ਹੋਣੀ ਨਹੀਂ ਗੀ, ਕਿਉਂਕਿ ਜਦੋਂ ਤੁਸੀਂ ਉੱਦਾਂ ਬਣਾਓਗੇ ਬਹੁਤ ਛੇਤੀ ਬਣਾ ਸਕਦੇ ਆ। ਦਸ ਤੋਂ ਪੰਦਰਾਂ ਮਿੰਟਸ ਦੇ ਵਿੱਚ ਤੁਸੀਂ ਇਹਨੂੰ ਤਿਆਰ ਕਰ ਸਕਦੇ ਆ। ਮੇਰੇ ਰਿਕਾਰਡਿੰਗ ਬਣਾ ਕੇ ਦੇਖਿਓ, ਪਹਿਲਾਂ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਫਿਰ ਇੱਦਾਂ ਬਣਾਇਓ ਤੇ ਫਿਰ ਤੁਸੀਂ ਕਮੈਂਟ ਕਰਕੇ ਸਾਨੂੰ ਦੱਸਿਓ। ਆਪਾਂ ਪੈਨ ਰੱਖ ਲਿਆ ਹੈ, ਗੈਸ ਆਪਾਂ ਰੱਖਿਆ ਸਿਮ ਤੇ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਜਿਹੜਾ ਆਪਾਂ ਇੱਕ ਕੌਲੀ ਤੁਹਾਨੂੰ ਪਾਣੀ ਲੈ ਕੇ ਦਿਖਾਇਆ ਸੀਗਾ, ਉਹ ਪਾਣੀ ਵਿੱਚ ਪਾਵਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਸ਼ੂਗਰ ਪਾ ਦਾਂਗੇ ਤੇ ਇਹਨੂੰ ਵੀ ਆਪਾਂ ਸਿਮ ਤੇ ਇੱਦਾਂ ਹਿਲਾਈ ਜਾਣਾ ਤੇ ਇਹਦੀ ਚਾਹਣੀ ਤਿਆਰ ਕਰਨੀ ਹੈ। ਜਦੋਂ ਇਹਦੀ ਤਾਰ ਜੀ ਬਣ ਗਈ, ਤੁਸੀਂ ਇੱਕ ਤੁਹਾਨੂੰ ਹੋਰ ਤਰੀਕਾ ਦੱਸ ਦਿੰਦੇ ਆ। ਕੌਲੀ 'ਚ ਪਾਣੀ ਪਾ ਕੇ ਰੱਖ ਲਿਓ ਤੇ ਤੁਸੀਂ ਉਹਦੇ ਵਿੱਚ ਇੱਕ ਦੋ ਬੂੰਦਾਂ ਦੀਆਂ ਸੱਟ ਕੇ ਦੇਖ ਸਕਦੇ ਆ। ਜੇ ਤਾਂ ਇਹ ਗੰਢ ਜੀ ਬਣ ਗਈ, ਉਹਦਾ ਮਤਲਬ ਚਾਹਣੀ ਜ਼ਿਆਦਾ ਚੜ੍ਹ ਗਈ ਆ, ਤੇ ਜੇ ਇਹ ਫੈਲ ਜੇ ਗਿਆ ਤਾਂ ਫਿਰ ਤੁਹਾਡੀ ਚਾਹਣੀ ਜਮਾ ਰਾਈਟ ਆ ਗਈ, ਤੇ ਫਿਰ ਤੁਸੀਂ ਬੇਸਨ ਦੇ ਵਿੱਚ ਇਹਨੂੰ ਮਿਕਸ ਕਰ ਸਕਦੇ ਆ ਤੇ ਤੁਹਾਡਾ ਬੇਸਨ ਵੈਸੇ ਰੈਡੀ ਆ। ਆ ਦੇਖ ਸਕਦੇ ਆ ਆਪਣੀ ਚਾਹਣੀ ਤਿਆਰ ਹੋ ਗਈ ਹੈਗੀ। ਜੇ ਤੁਹਾਨੂੰ ਕਿਸੇ ਵੀ ਕਿਸਮ ਦਾ ਕੋਈ ਡਾਊਟ ਹੋਵੇ, ਫਿਰ ਤੁਸੀਂ ਇੱਥੋਂ ਮਾੜਾ ਜਿਹਾ ਸਪੂਨ ਚੱਕ ਕੇ ਪਾਣੀ 'ਚ ਸੁੱਟ ਕੇ ਦੇਖ ਸਕਦੇ ਆ। ਆ ਦੇਖੋ, ਜੇ ਤਾਂ ਇਹਦੀ ਗੋਲੀ ਜੀ ਬਣ ਜਾਵੇ, ਫਿਰ ਜੇ ਚਾਹਣੀ ਜ਼ਿਆਦਾ ਚੜ੍ਹ ਗਈ ਆ ਤੇ ਹੁਣ ਇਹ ਜਮਾ ਸਹੀ ਆ। ਹੁਣ ਆਪਾਂ ਇਹਨੂੰ ਬੇਸਨ ਦੇ ਵਿੱਚ ਮਿਕਸ ਕਰਦੇ ਆ। ਹੁਣ ਆਪਾਂ ਇਹਦੇ ਵਿੱਚ ਇਹਨੂੰ ਰਲਾ ਦੇਣਾ ਇੱਦਾਂ। ਛੇਤੀ ਛੇਤੀ ਇਹਨੂੰ ਆਏਗਾ ਮਿਕਸ ਕਰ ਦਿਓ ਤੇ ਨਾਲ ਹੀ ਆਪਾਂ ਇਹਨੂੰ ਕਿਸੇ ਭਾਂਡੇ ਵਿੱਚ ਕੱਢ ਕੇ ਰੱਖ ਦੇਣਾ ਘੰਟੇ ਕੁ ਲਈ, ਤੇ ਫਿਰ ਬਾਅਦ 'ਚ ਆਪਾਂ ਟਿੱਕੀਆਂ ਕੱਟਾਂਗੇ। ਆਹ ਦੇਖ ਲਓ, ਸਾਰਾ ਮਿਕਸ ਹੋ ਗਿਆ। ਹੁਣ ਆਪਾਂ ਭਾਂਡੇ ਵਿੱਚ ਕੱਢ ਕੇ ਦਿਖਾਉਂਦੇ ਹਾਂ। ਆ ਤੁਸੀਂ ਦੇਖ ਸਕਦੇ ਆ, ਹੁਣ ਆਪਾਂ ਭਾਂਡੇ ਵਿੱਚ ਇਹਨੂੰ ਕੱਢ ਲਿਆ ਬੇਸਨ ਨੂੰ ਤੇ ਇਹਨੂੰ ਆਪਾਂ ਵਨ ਆਵਰ ਲਈ ਠੰਡਾ ਹੋਣ ਲਈ ਰੱਖਾਂਗੇ। ਉਦੋਂ ਬਾਅਦ ਤੁਹਾਨੂੰ ਟਿੱਕੀਆਂ ਕੱਟ ਕੇ ਦਿਖਾਵਾਂਗੇ ਕਿੱਦਾਂ ਦੀਆਂ ਟਿੱਕੀਆਂ ਆਪਾਂ ਕੱਟ ਕੇ ਤਿਆਰ ਕਰਦੇ ਹਾਂ। ਤੁਸੀਂ ਬੇਸਨ ਦੇ ਲੱਡੂ ਵੀ ਬਣਾ ਸਕਦੇ ਆ, ਬੇਸਨ ਦੀ ਬਰਫੀ ਵੀ ਬਣਾ ਸਕਦੇ ਆ। ਤਰੀਕਾ ਇਹ ਸੇਮ ਹੀ ਹੈਗਾ, ਤੁਸੀਂ ਇਸੇ ਤਰੀਕੇ ਨਾਲ ਹੀ ਬਣਾ ਸਕਦੇ ਆ। ਦੇਖੋ, ਹੁਣ ਆਪਣਾ ਬੇਸਨ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਪੀਸ ਕੱਟਦੇ ਹਾਂ। ਤੁਸੀਂ ਤੁਹਾਡੀ ਮਰਜ਼ੀ ਹੈ, ਤੁਸੀਂ ਵੱਡੇ ਕੱਟ ਸਕਦੇ, ਛੋਟੇ, ਆਪਾਂ ਏਡੇ ਸਾਈਜ਼ ਦੇ ਰੱਖਦੇ ਹਾਂ।
ਆ ਦੇਖੋ, ਹੁਣ ਆਪਾਂ ਪੀਸ ਬਣਾ ਲਏ ਆ ਤੇ ਹੁਣ ਆਪਾਂ ਇੱਕ ਇੱਕ ਕਰਕੇ ਸਾਰੇ ਕੱਢ ਲੈਣੇ ਆ। ਤੁਹਾਨੂੰ ਦੋ ਪੀਸ ਕੱਟ ਕੇ ਦਿਖਾ ਦਿੰਦੇ ਆ। ਆ ਦੇਖੋ, ਹੁਣ ਤੁਸੀਂ ਪੀਸ ਏਦਾਂ ਕਿ ਆਪਾਂ ਹੌਲੀ ਹੌਲੀ ਕਰਕੇ ਸਾਰੇ ਕੱਢ ਲੈਣੇ ਆ ਤੇ ਇੱਦਾਂ ਤੁਸੀਂ ਡੱਬੇ ਦੇ ਵਿੱਚ ਪਾ ਕੇ ਰੱਖ ਸਕਦੇ ਆ। ਆਪਣੀ ਫਾਈਨਲ ਲੁੱਕ ਬਰਫੀ ਦੀ ਤਿਆਰ ਹੋ ਗਈ ਹੈ, ਤੁਸੀਂ ਦੇਖ ਸਕਦੇ ਆ। ਇੱਦਾਂ ਹੀ ਸੋਹਣੇ ਸੋਹਣੇ ਏਡੇ ਏਡੇ ਪੀਸ ਤੁਸੀਂ ਕੱਟ ਸਕਦੇ ਆ। ਦੇਖੋ ਕਿੰਨੇ ਸੋਹਣੇ ਆ, ਨਾ ਬਾਹਲੇ ਵੱਡਾ ਸਾਈਜ਼ ਹੈ ਨਾ ਛੋਟਾ ਸਾਈਜ਼ ਹੈ। ਹੁਣ ਦੀਵਾਲੀ ਆਉਂਦੀ ਹੈ, ਤੁਸੀਂ ਇੱਦਾਂ ਦੇ ਪੀਸ ਬਣਾ ਕੇ ਐਂ ਡੱਬੇ 'ਚ ਪਾ ਕੇ ਤਿਆਰ ਕਰ ਸਕਦੇ ਆ। ਤੁਸੀਂ ਟਿਕਟੋਕ ਤੇ, ਇੰਸਟਾਗ੍ਰਾਮ ਤੇ ਵੀ ਦੇਖ ਸਕਦੇ ਆ ਐਂਡ YouTube ਤੇ ਤੁਸੀਂ ਦੇਖ ਸਕਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਆ ਨੈਕਸਟ ਵੀਡੀਓ ਨਾਲ। Thank you so much.